ਭਾਈ, ਆਹ ਰਾਤ ਦਾ ਸਮਾਂ ਔਰ ਇਹਨਾਂ ਦੇ ਮਾਂ-ਪਿਓ ਆਸ ਲਗਾਈ ਬੈਠੇ ਆ ਕਿ ਸਾਡੇ ਮੁੰਡੇ ਤੇ ਸਾਡੀਆਂ ਕੁੜੀਆਂ ਸ਼ਹਿਰ ਗਏ ਹੋਏ ਨੇ, ਸਾਡੇ ਪੜ੍ਹੇ ਲਿਖੇ ਬੱਚੇ ਨੇ ਔਰ ਸ਼ਹਿਰ ਗਏ ਹੋਏ ਨੇ। ਔਰ ਆਹ ਤਸਵੀਰਾਂ ਦੱਸ ਦਈਏ ਤੁਹਾਨੂੰ ਕਿ ਸੁਨਸਾਨ ਜਗ੍ਹਾ, ਬਿਲਕੁਲ ਸੜਕ ਦੇ ਕਿਨਾਰੇ ਦਰੀਆਂ ਵਿਛਾਈਆਂ ਹੋਈਆਂ ਨੇ, ਰਜਾਈਆਂ ਲਈਆਂ ਹੋਈਆਂ ਨੇ ਔਰ ਇਹ ਮੁੰਡੇ ਤੇ ਕੁੜੀਆਂ ਇੱਥੇ ਵਿਚਾਰੇ ਆ ਕੇ ਨਵੀਂ ਬਦਲਾਅ ਵਾਲੀ ਸਰਕਾਰ ਦੀ ਨੌਕਰੀ ਤੇ ਲੱਗੇ ਨੇ। ਨਵੀਂ ਬਦਲਾਅ ਵਾਲੀ ਸਰਕਾਰ ਨੇ ਇਹਨਾਂ ਨੂੰ ਨੌਕਰੀ ਕਿੱਥੇ ਦਿੱਤੀ ਆ, ਆਓ ਤੁਹਾਨੂੰ ਦੱਸ ਦਈਏ ਕਿ ਆਹ ਵੇਖੋ ਤੁਸੀਂ, ਇਹ ਸਿੱਖਿਆ ਭਵਨ ਦਾ ਗੇਟ ਹੈ, ਸਿੱਖਿਆ ਭਵਨ ਮੋਹਾਲੀ ਦਾ ਗੇਟ ਹੈ ਔਰ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਜੋ ਨੌਕਰੀਆਂ ਦਿੱਤੀਆਂ ਗਈਆਂ ਨੇ, ਆਹ ਵੇਖੋ ਤੁਸੀਂ ਕਿ ਕਿੱਥੇ ਡਿਊਟੀ ਨਿਭਾ ਰਹੇ ਆ। ਪੂਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ, ਮਾਮਲਾ ਕੀ ਆ, ਫਿਰ ਤੁਸੀਂ ਇਸ ਦੇ ਉੱਤੇ ਕਮੈਂਟ ਜ਼ਰੂਰ ਕਰਨਾ ਹੈ ਔਰ ਇਹਨਾਂ ਦੇ ਮਾਂ-ਪਿਓ ਨੂੰ ਹੌਸਲਾ ਜ਼ਰੂਰ ਦੇਣਾ ਹੈ ਕਿ ਤੁਹਾਡੇ ਬੱਚੇ ਸੰਘਰਸ਼ ਕਰ ਰਹੇ ਆ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਹੈ ਔਰ ਹੌਸਲਾ ਇਹਨਾਂ ਨੂੰ ਜ਼ਰੂਰ ਦਿਓ।
ਭਾਈ, ਸਮੇਂ ਦੀ ਗੱਲ ਕਰੀਏ ਤਾਂ ਰਾਤ 10 ਵਜੇ ਤੋਂ ਉੱਤੇ ਹੋ ਗਿਆ ਸਮਾਂ ਔਰ ਇਹ ਤਸਵੀਰਾਂ ਵੇਖ ਲਓ ਤੁਸੀਂ ਕਿ ਇਹ ਪੜ੍ਹਾਈ ਹੈ ਸਾਡੇ ਦੇਸ਼ ਦੀ, ਇਹ ਸਿੱਖਿਆ ਹੈ ਸਾਡੇ ਦੇਸ਼ ਦੀ ਔਰ ਵੈਲ ਐਜੂਕੇਟਡ ਨੌਜਵਾਨ ਨੇ ਇਹ। ਸਾਡੀਆਂ ਭੈਣਾਂ ਵੀ ਇੱਥੇ ਰਾਤ, ਰਾਤ ਦੀ ਗੱਲ ਦੱਸ ਦਈਏ ਕਿ ਰਾਤ 10 ਵਜੇ ਨੇ, ਦਿਨ ਨਹੀਂ ਵੱਜੇ, ਇਹ ਰਾਤ ਦੇ 10 ਨੇ ਔਰ ਰਾਤ 10 ਵਜੇ ਅੱਜ ਭਗਵੰਤ ਮਾਨ ਸਾਹਿਬ, ਜਿਨ੍ਹਾਂ ਨੇ ਵਾਅਦੇ ਤੇ ਲਾਰੇ ਤਾਂ ਜਣਾ ਚਿੱਠੀਆਂ ਦੇ ਵਿੱਚ, ਕਾਗਜ਼ਾਂ ਵਿੱਚ ਭਰ ਛੱਡਿਆ ਕਿ ਇਹਨਾਂ ਦੀ ਅਸੀਂ ਪੂਰੇ ਡਾਕੂਮੈਂਟਰੀ ਲੈ ਲਈ ਆ, ਇਹਨਾਂ ਦੇ ਪੂਰੇ ਪਾਸ ਹੋ ਗਏ ਟੈਸਟ ਤੇ ਇਹਨਾਂ ਨੂੰ ਅਸੀਂ ਰੱਖ ਲਿਆ। ਜੁਆਇਨਿੰਗ ਲੈਟਰਾਂ, ਫੋਟੋਆਂ, ਕਈ ਕੁਝ ਸਾਹਮਣੇ ਵਿਖਾਈ ਦੇ ਰਿਹਾ। ਤਾਂ ਗੱਲਬਾਤ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਰਾਤ ਇਹ ਉਹ ਪੜ੍ਹੇ ਲਿਖੇ ਨੌਜਵਾਨ ਨੇ ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਭਵਿੱਖ ਬਣਾਉਣੇ ਆ ਔਰ ਇਹ ਟੀਚਰ ਨੇ, ETT teacher ਨੇ ਔਰ 5994 ਦੀ ਇੱਕ ਭਰਤੀ ਕੀਤੀ ਸੀ, ਜਿਨ੍ਹਾਂ ਵਿੱਚ ਬਹੁਤ ਸਾਰੇ ਨੌਜਵਾਨ ਅੱਜ ਵੀ ਦਰ-ਬਦਰ ਠੋਕਰਾਂ ਖਾ ਰਹੇ ਆ ਔਰ ਇੱਥੇ ਤੰਗੀਆਂ ਕੱਟ ਰਹੇ ਆ। ਔਰ ਰਾਤ ਸਾਡੀਆਂ ਭੈਣਾਂ ਵੀ ਧਰਨੇ ਵਿੱਚ ਬੈਠੀਆਂ ਨੇ ਔਰ ਬਹੁਤ ਵਾਰੀ ਅਸੀਂ ਸੁਣਿਆ ਸੀ ਕਿ ਕਈ ਨੌਜਵਾਨ ਹੀ ਸਿਰਫ ਧਰਨੇ ਵਿੱਚ ਇੱਥੇ ਬੈਠਦੇ ਆ, ਲੇਕਿਨ ਭੈਣਾਂ ਵੀ ਅੱਜ ਵੇਖੀਆਂ ਅਸੀਂ ਕਿ ਇੱਥੇ ਬੈਠੀਆਂ ਔਰ ਰਾਤ ਦਾ ਸਮਾਂ ਹੈ। ਤਾਂ ਕਿੰਨੇ ਦਿਨ ਹੋ ਗਏ ਨੇ? 67 ਦਿਨ ਹੋ ਗਏ ਆ। 67 ਦਿਨ ਤੋਂ ਸਰਕਾਰ ਦੀ ਨੀਂਦ ਨਹੀਂ ਖੁੱਲੀ। ਇਹ ਨਿਕੰਮੀਆਂ ਸਰਕਾਰਾਂ ਪਹਿਲਾਂ ਵੀ ਇਸੇ ਤਰ੍ਹਾਂ ਕਰਦੀਆਂ ਸੀ, ਤਾਂ ਹੁਣ ਅੱਗੇ ਬਦਲਾਅ ਵਾਲੀ ਆਈ ਆ, ਤਾਂ ਉਸਨੇ ਵੀ ਆਪਣਾ ਰੰਗ ਵਿਖਾ ਦਿੱਤਾ। ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਅਸੀਂ ਜਦੋਂ ਰਾਜ ਕਰਾਂਗੇ ਤਾਂ ਅਸੀਂ ਉਸ ਰਾਜ ਦੇ ਵਿੱਚ ਇੱਕ ਧਰਨਾ ਨਹੀਂ ਲੱਗਣ ਦਿਆਂਗੇ, ਕੋਈ ਵੀ ਸਾਡੇ ਰਾਜ ਵਿੱਚ ਧਰਨਾ ਨਹੀਂ ਲੱਗੇਗਾ, ਤਾਂ ਕਿਸੇ ਵੀ ਭੈਣ ਦੀ ਪੱਤ ਜਿਹੜੀ ਆ ਉਸ ਨੂੰ ਦਾਗ ਨਹੀਂ ਲੱਗੇਗਾ, ਭੈਣ ਦੀ ਕਿਸੇ ਦੀ ਚੁੰਨੀ ਨਹੀਂ ਰੁਲੇਗੀ। ਤਾਂ ਲੇਕਿਨ ਦੱਸ ਦਈਏ ਕਿ ਇਸ ਗੇਟ ਦੇ ਵਿੱਚ ਕੋਈ ਵੀ ਪੰਜਾਬ ਪੁਲਿਸ ਦਾ ਮੁਲਾਜ਼ਮ, ਕੋਈ ਮੁਲਾਜ਼ਮ ਇਹਨਾਂ ਦੀ ਸੁਰੱਖਿਆ ਵਾਸਤੇ ਨਹੀਂ ਖੜਾ ਔਰ ਲਗਾਤਾਰ ਇੱਥੇ ਦਿਨ ਰਾਤ ਇੱਕ ਕੀਤਾ, ਇੱਥੇ ਸੰਘਰਸ਼ ਕਰ ਰਹੇ ਆ।